ਅਸੀਂ ਖੜੇ ਹਾਂ ਜੀ Darbar Sahib Amritsar, gurudwara baba deep Singh ji ਸਿੰਘ ਸ਼ਹੀਦਾਂ ਸਾਡੇ ਇਸ ਪਾਸੇ ਆ। ਉਤੋਂ ਤਕਰੀਬਨ ਅੱਧਾ ਕੁ ਕਿਲੋਮੀਟਰ ਦੇ ਉੱਤੇ ਇਹ ਸਥਾਨ ਹੈ ਜੀ ਜਿੱਥੇ ਅਸੀਂ ਪਹੁੰਚ ਰਹੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ Sri sahib, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਦਾ ਗੁਟਕਾ ਸਾਹਿਬ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 8ਵੇਂ, 9ਵੇਂ, 10ਵੇਂ ਵੰਸ਼ਜ ਦੇ ਸ਼ਸਤਰਾਂ ਦੇ ਦਰਸ਼ਨ ਕਰੋਗੇ ਆਪ ਜੀ। ਚੱਲਦੇ ਹਾਂ ਜੀ ਇਸ ਘਰ ਦੇ ਵਿੱਚ, ਕਰਦੇ ਹਾਂ ਜੀ ਦਰਸ਼ਨ ਦੀਦਾਰੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਿਹੜੀਆਂ ਨਿਸ਼ਾਨੀਆਂ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਨਾ ਜੀ, ਇਹ ਨਿਸ਼ਾਨੀਆਂ ਪਹਿਲੀ ਵਾਰ ਕਹਿ ਲਈਏ ਕਿ ਖੋਜ ਵਿਚਾਰ ਟੀਮ ਦੇ ਰਾਹੀਂ ਆਪ ਜੀ ਦਰਸ਼ਨ ਕਰੋਗੇ ਔਰ ਦੱਬ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਹ ਆਪ ਜੀ ਜੋ ਤਸਵੀਰ ਦੇਖ ਰਹੇ ਹੋ, ਇਸ ਤਸਵੀਰ ਦੇ ਵਿੱਚ ਜਿਹੜਾ ਸਵਾ ਹੱਥ ਚੰਦਨ ਦਾ ਸੋਟਾ ਹੈ, ਉਹਦੇ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਇਸੇ ਤਸਵੀਰ ਦੇ ਵਿੱਚ ਜਿਹੜੀ ਇਹ Sri sahib ਪਹਿਨੀ ਹੋਈ ਹੈ, ਇਹ Sri sahib ਕਿਹੜੀ ਹੈ, ਇਹਦੇ ਵੀ ਆਪ ਜੀ ਨੂੰ ਪ੍ਰਤੱਖ ਦਰਸ਼ਨ ਕਰਵਾਵਾਂਗੇ। ਤੇ ਨਾਲ ਇਹ ਪੋਥੀ ਸਾਹਿਬ ਜੋ ਬਾਬਾ ਸਾਹਿਬ ਸਿੰਘ ਜੀ ਆਪਣੇ ਨਾਲ ਹਮੇਸ਼ਾ ਰੱਖਦੇ ਹੁੰਦੇ ਸਨ, ਇਹਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਹੁਣ ਚੱਲਦੇ ਹਾਂ ਇਤਿਹਾਸ ਦੇ ਪਿਛੋਕੜ ਵੱਲ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦੋ ਸੁਪੁੱਤਰ ਹੋਏ ਨੇ, ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ। ਬਾਬਾ ਸ੍ਰੀ ਚੰਦ ਜੀ ਨੇ ਆਨੰਦ ਕਾਰਜ ਨਹੀਂ ਕਰਾਏ, ਬਾਬਾ ਲਖਮੀ ਦਾਸ ਜੀ ਦੇ ਆਨੰਦ ਕਾਰਜ ਹੋ ਜਾਂਦੇ ਨੇ। ਉਹਨਾਂ ਤੋਂ ਬਾਅਦ ਉਹਨਾਂ ਦੀ 8ਵੀਂ ਪੀੜ੍ਹੀ ਹੋਈ ਹੈ baba Kaladhari ji. ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਨੰਦਪੁਰ ਸਾਹਿਬ ਧਰਤੀ ਤੇ ਬਿਰਾਜਮਾਨ ਨੇ ਤੇ ਅਨੰਦਪੁਰ ਸਾਹਿਬ ਦੇ ਜੰਗਲਾਂ ਵੱਲ ਊਨਾ ਸਾਹਿਬ ਨੂੰ ਜਾਂਦਿਆਂ ਹੋਏ ਰਸਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਬਾਬਾ ਕਲਾਧਾਰੀ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ 8ਵੇਂ ਵੰਸ਼ਜ ਇਕੱਠੇ ਸ਼ਿਕਾਰ ਖੇਡਣ ਜਾਂਦੇ ਨੇ। ਇੱਕ ਦਿਨ ਬਾਬਾ ਕਲਾਧਾਰੀ ਜੀ ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਹਿਣ ਲੱਗੇ, ਮਹਾਰਾਜ ਜੀ ਇੱਕ ਕਿਰਪਾ ਸਾਡੇ ਤੇ ਹੋਰ ਕਰਿਓ, ਮੇਰਾ ਪੁੱਤਰ ਹੈ ਅਜੀਤ ਰਾਏ, ਇੱਥੇ ਆ ਕੇ ਸਾਡੀ ਵੰਸ਼ ਰੁਕ ਗਈ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤੇ ਹੱਸ ਕੇ, ਮਿਹਰ ਦੇ ਘਰ ਵਿੱਚ ਆਏ, ਖੁਸ਼ੀ ਦੇ ਘਰ ਵਿੱਚ ਆਏ, ਕਹਿਣ ਲੱਗੇ, ਬਾਬਾ ਕਲਾਧਾਰੀ ਜੀ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਵੰਸ਼ਜ ਹੋ, ਸਾਡੇ ਸਤਿਕਾਰਯੋਗ ਹੋ, ਹੁਣ ਸਮਾਂ ਆ ਗਿਆ ਕਿ ਤੁਸੀਂ ਆਪਣੇ ਇਸ ਪੁੱਤਰ ਨੂੰ ਅਜੀਤ ਰਾਏ ਨੂੰ Khalsa ਫੌਜਾਂ ਵਿੱਚ ਸ਼ਾਮਲ ਕਰੋ ਔਰ ਇਹਨਾਂ ਨੂੰ ਅੰਮ੍ਰਿਤਧਾਰੀ ਬਣਾਓ। ਉਸ ਸਮੇਂ ਬਾਬਾ ਕਲਾਧਾਰੀ ਜੀ ਦੇ ਪੁੱਤਰ ਅਜੀਤ ਰਾਏ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਬਾ ਅਜੀਤ ਸਿੰਘ ਜੀ ਸੱਜ ਜਾਂਦੇ ਨੇ ਔਰ ਉਹਨਾਂ ਦੇ ਉੱਤੇ ਹੋਰ ਐਡੀ ਵੱਡੀ ਕਿਰਪਾ ਹੁੰਦੀ ਹੈ ਜਿੱਥੇ ਮਹਾਰਾਜ ਜੀ ਉਹਨਾਂ ਨੂੰ, ਆਪਾਂ ਸੁਣਦੇ ਹਾਂ ਅੱਗੇ ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਨੂੰ ਉਹ ਕਿਹੜੇ ਬਚਨ ਕਰਦੇ ਨੇ ਜਿਹੜੇ ਉਹ ਬਚਨ ਅੱਜ ਤੱਕ ਪੀੜ੍ਹੀ ਪਾਲਦੀ ਆ ਰਹੀ ਹੈ।
ਜਿਸ ਸਮੇਂ ਗੁਰੂ ਨਾਨਕ ਸਾਹਿਬ ਜੀ ਦੀ 8ਵੀਂ ਅੰਸ਼ ਬੰਸ ਦੇ ਵਿੱਚੋਂ ਬਾਬਾ ਕਲਾਧਾਰੀ ਜੀ ਨੇ, ਜਿਨ੍ਹਾਂ ਦਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਅਥਾਹ ਪ੍ਰੇਮ ਸੀ, ਇਹ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਬੰਸ ਅੱਗੇ ਨਹੀਂ ਚੱਲ ਰਹੀ, ਤਾਂ ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਤੁਹਾਡੇ ਤਾਂ ਕਰਾਮਾਤਾਂ ਗੁਰੂ ਸਾਹਿਬ ਨੇ ਤੁਹਾਨੂੰ ਸ਼ੁਰੂ ਤੋਂ ਹੀ ਬਖਸ਼ਿਸ਼ ਕੀਤੀਆਂ ਹੋਈਆਂ ਹਨ ਅਤੇ ਤੁਹਾਡੀ ਬੰਸ ਕਦੇ ਨਹੀਂ ਰੁਕ ਸਕਦੀ, ਇਹ ਤਾਂ ਤੁਹਾਡੀ ਬੰਸ ਤਾਂ ਦਾਤਾਂ ਵੰਡਣ ਵਾਲੀ ਆ, ਪਰ ਇਹ ਹੈ ਕਿ ਤੁਹਾਨੂੰ ਮਰਿਆਦਾ ਦੇ ਵਿੱਚ ਆ ਕੇ ਅੰਮ੍ਰਿਤ ਪਾਨ ਕਰਨਾ ਪਏਗਾ। ਤਾਂ ਗੁਰੂ ਬਾਬਾ ਕਲਾਧਾਰੀ ਜੀ ਨੇ ਇਹ ਬੇਨਤੀ ਕੀਤੀ ਕਿ ਹੁਣ ਤੁਸੀਂ ਸਾਹਿਬ ਸਿੰਘ ਨੂੰ, ਕਿਉਂਕਿ ਮੇਰੀ ਬਿਰਧ ਅਵਸਥਾ ਹੈ, ਹੋ ਸਕਦਾ ਮੈਂ ਮਰਿਆਦਾ ਦਾ ਪਾਲਣ ਕਰ ਸਕਾਂ ਜਾਂ ਨਾ ਕਰ ਸਕਾਂ, ਤੁਸੀਂ ਮੇਰੇ ਸੁਪੁੱਤਰ ਅਜੀਤ ਰਾਏ ਜੀ ਨੂੰ ਅੰਮ੍ਰਿਤ ਪਾਨ ਕਰਵਾਓ। ਤੇ ਜਦੋਂ baba ji ਨੇ ਉਹਨਾਂ ਦਾ ਬਚਨ ਮੰਨ ਕੇ ਬਾਬਾ ਅਜੀਤ ਸਿੰਘ ਜੀ ਨੇ ਅੰਮ੍ਰਿਤ ਪਾਨ ਕੀਤਾ, ਤਾਂ ਗੁਰੂ ਸਾਹਿਬ ਨੇ ਪ੍ਰਸੰਨਤਾ ਦੇ ਵਿੱਚ ਆ ਕੇ ਇਹ ਵਰ ਦਿੱਤੇ ਕਿ ਤੁਹਾਡੇ ਘਰੇ ਬਲੀ ਯੋਧਾ ਪੈਦਾ ਹੋਏਗਾ, ਜਿਹੜਾ ਕਿਲ੍ਹਿਆਂ ਤੋਪਾਂ ਜਗੀਰਾਂ ਦਾ ਮਾਲਕ ਹੋਊਗਾ ਅਤੇ ਸਮਾਂ ਆਉਣ ਤੇ ਸਿੱਖ ਰਾਜ ਦੀ ਬਾਹੁੜੀ ਕਰੂਗਾ, ਸਿੱਖ ਰਾਜ ਦਾ ਮੁੱਢ ਬੰਨ੍ਹੇਗਾ।
ਜੋ ਆਪ ਜੀ ਇਸ ਸਲੋਤਰ ਦੇ ਦਰਸ਼ਨ ਕਰ ਰਹੇ ਹੋ ਨਾ ਜੀ, ਇਹ ਤਸਵੀਰ ਵਿੱਚ ਤੇ ਇਹ ਹੱਥ ਵਿੱਚ ਫੜਿਆ ਹੋਇਆ ਸਲੋਤਰ, ਸਵਾ ਗਿੱਠ ਸਲੋਤਰ ਜਿਹੜਾ ਹੈ, ਇਹ ਅੱਜ ਵੀ ਪਰਿਵਾਰ ਦੇ ਕੋਲ ਮੌਜੂਦ ਹੈ। ਇਹ ਜਿਹੜਾ ਗੁਟਕਾ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਗੁਟਕਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥਾਂ ਦਾ ਗੁਟਕਾ ਸਾਹਿਬ ਹੈ ਜੀ, ਜੋ ਆਪ ਜੀ ਨੇ ਦਿੱਤਾ ਸੀ। ਔਰ ਇਸੇ ਗੁਟਕਾ ਸਾਹਿਬ ਜੀ ਦੇ ਅੰਦਰ ਜਦੋਂ ਆਰੰਭ ਹੁੰਦਾ ਏ ਤਾਂ ਆਰੰਭ ਦੇ ਵਿੱਚ ਅਥ ਖੜਗ ਸਿੰਘ ਯੁੱਧ ਕਥਨੰ, ਖੜਗ ਸਿੰਘ ਦਾ ਪ੍ਰਸੰਗ ਲਿਖਿਆ ਹੋਇਆ। ਇਹ ਗੁਟਕਾ ਸਾਹਿਬ ਜੀ ਵੀ ਪਰਿਵਾਰ ਕੋਲ ਮੌਜੂਦ ਨੇ। ਔਰ ਇਹ Sri sahib ਜੀ ਜਿਹੜੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ Sri sahib ਜੀ ਅੱਜ ਪਰਿਵਾਰ ਦੇ ਕੋਲ ਮੌਜੂਦ ਹੈ। ਪਰਿਵਾਰ ਕੋਲੋਂ ਸੁਣਦੇ ਆ, ਇਹਨਾਂ ਦੇ ਕੋਲ ਇਹ ਸ਼ਸਤਰ ਪੀੜ੍ਹੀ ਦਰ ਪੀੜ੍ਹੀ ਮੌਜੂਦ ਨੇ ਔਰ ਇਹ ਪਰਿਵਾਰ ਰਹਿੰਦਾ ਕਿੱਥੇ ਹੈ, ਵੀਡੀਓ ਪੂਰੀ ਜ਼ਰੂਰ ਸੁਣਿਓ ਜੀ।
ਅਤੇ ਇਹ ਜਿਹੜੀਆਂ ਤਿੰਨ ਵਸਤੂਆਂ ਸਨ, ਚੰਦਨ ਦਾ ਸਵਾ ਹੱਥ ਸਲੋਤਰ, Sri sahib ਅਤੇ ਖੜਕ ਸਿੰਘ ਯੁੱਧ ਦਾ ਗੁਟਕਾ, ਜਿਹੜਾ ਕ੍ਰਿਸ਼ਨ ਅਵਤਾਰ ਦਸਮ ਗ੍ਰੰਥ ਦੇ ਵਿੱਚ ਬਾਣੀ ਹੈ ਕ੍ਰਿਸ਼ਨ ਅਵਤਾਰ, ਉਹਦੇ ਵਿੱਚ ਪ੍ਰਸੰਗ ਆਉਂਦਾ ਹੈ ਖੜਕ ਸਿੰਘ ਦੇ ਯੁੱਧ ਦਾ, ਉਹ ਗੁਟਕਾ ਜਿਸ ਤੋਂ ਗੁਰੂ ਸਾਹਿਬ ਨਿਤਨੇਮ ਕਰਿਆ ਕਰਦੇ ਸਨ। ਇਹ ਤਿੰਨ ਵਸਤੂਆਂ ਬਾਬਾ ਕਲਾਧਾਰੀ ਜੀ ਨੂੰ ਦਿੱਤੀਆਂ ਅਤੇ ਉਹਨਾਂ ਤੋਂ ਬਾਅਦ ਇਹ ਬਾਬਾ ਸਾਹਿਬ ਸਿੰਘ ਜੀ ਦੀ ਜੋ ਨਿਸ਼ਾਨੀਆਂ ਸਨ, ਅਮਾਨਤ ਸਨ, ਇਹ ਬਾਬਾ ਸਾਹਿਬ ਸਿੰਘ ਜੀ ਨੇ ਬਾਬਾ ਕਲਾਧਾਰੀ ਜੀ ਤੋਂ ਇਹ ਪ੍ਰਾਪਤ ਕੀਤੀਆਂ। ਔਰ ਬਾਬਾ ਸਾਹਿਬ ਸਿੰਘ ਜੀ ਤੋਂ ਬਾਅਦ ਇਹ ਜਿਹੜੀਆਂ ਵਸਤੂਆਂ ਸਨ, ਬਾਬਾ ਵੀਰ ਸਿੰਘ ਜੀ ਨੂੰ ਔਰੰਗਾਬਾਦ, ਉਹਨਾਂ ਨੂੰ ਇਹ ਬਖਸ਼ਿਸ਼ ਕੀਤੀਆਂ। ਬਾਬਾ ਵੀਰ ਸਿੰਘ ਜੀ ਨੇ ਬਾਬਾ ਮਹਾਰਾਜ ਸਿੰਘ ਜੀ ਜੋ ਉਹਨਾਂ ਦੇ ਚਰਨ ਸੇਵਕ ਸਨ, ਉਹਨਾਂ ਦੇ ਉੱਤਰਾਧਿਕਾਰੀ ਥਾਪੇ ਗਏ ਉਹਨਾਂ ਦੀ ਸ਼ਹੀਦੀ ਤੋਂ ਉਪਰੰਤ, ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਇਹ ਪੀੜ੍ਹੀ ਦਰ ਪੀੜ੍ਹੀ ਸਾਡੇ ਪਰਿਵਾਰ ਦੇ ਪਾਸ ਚਲੀਆਂ ਆ ਰਹੀਆਂ ਹਨ। ਹੁਣ ਇਸ ਸਮੇਂ ਬਾਬਾ ਮਹਾਰਾਜ ਸਿੰਘ ਜੀ ਦਾ ਸਥਾਨ ਜਿਹੜਾ ਕਿ ਚਾਟੀਵਿੰਡ ਚੌਂਕ ਸ਼ਹੀਦਾਂ ਦੇ ਗੁਰਦੁਆਰੇ ਦੇ ਪਾਸ ਮੌਜੂਦ ਹੈ, ਉੱਥੇ ਇਸ ਸਮੇਂ ਇਹ ਸਾਰੀਆਂ ਵਸਤੂਆਂ ਸੁਸ਼ੋਭਿਤ ਹਨ, ਜੋ ਆਪ ਸੰਗਤਾਂ ਨੇ ਖੋਜ ਵਿਚਾਰ ਚੈਨਲ ਦੇ ਰਾਹੀਂ ਦਰਸ਼ਨ ਦਿਦਾਰੇ ਕੀਤੇ ਹਨ।
ਜੀ waheguru ਜੀ ਕਾ Khalsa, waheguru.